Hello everyone, welcome to Taj Boutique Jagraon. ਆਪਣੇ ਕੋਲ ਪੀਸ ਹੈਂਡਵਰਕ ਦਾ ਰੈਡੀ ਹੋ ਕੇ ਆ ਗਿਆ, ਅਸੀਂ ਸੋਚਿਆ ਤੁਹਾਨੂੰ ਦਿਖਾ ਦਈਏ। ਯੂ ਸ਼ੇਪ ਦਾ ਨੈਕਲਾਈਨ ਹੈ, ਪਿਸਤਾ ਗ੍ਰੀਨ ਕਲਰ ਆਪਾਂ ਚੂਜ਼ ਕੀਤਾ ਹੈ ਸੂਟ ਲਈ। ਆਲ ਓਵਰ ਸੂਟ ਹੈ, ਪਿਓਰ ਔਰਗੈਂਜ਼ਾ ਦਾ ਕੱਪੜਾ। ਇਦਾਂ ਹੀ ਆਪਾਂ ਚਾਕ ਔਰ ਘੇਰਾ ਚਾਕ ਔਰ ਘੇਰਾ ਵੀ ਤਿਆਰ ਕਰਾਏ। ਬਹੁਤ ਹੈਵੀ ਜੀ ਲੁੱਕ ਵਾਲਾ ਸੂਟ ਬਣਿਆ ਆ, ਪਾਰਟੀ ਵੇਅਰ ਸੂਟ ਆ, ਹੈਂਡਵਰਕ। ਤੁਸੀਂ ਵੀ ਇਦਾਂ ਦਾ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਡਿਟੇਲਿੰਗ ਆਪਾਂ ਤੁਹਾਨੂੰ ਕਲੋਜ਼ ਅਪ ਦਿਖਾ ਦਿੰਨੇ ਆ ਕਿ ਹੈਂਡਵਰਕ ਬਹੁਤ ਹੀ ਫਿਨਿਸ਼ਿੰਗ ਵਾਲਾ, ਬਹੁਤ ਹੀ ਪਿਆਰਾ ਪੀਸ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਦਾਂ ਦਾ ਕੁਝ ਬਣਵਾਉਣਾ ਚਾਹੁੰਦੇ ਹੋ ਤੇ ਸਾਨੂੰ ਤੁਸੀਂ ਡੀਐਮ ਕਰ ਸਕਦੇ ਹੋ, ਨੰਬਰ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਏਗਾ। ਇਹਦੇ ਨਾਲ ਆਪਾਂ ਬਾਹਾਂ ਤੇ ਵੀ embroidery ਕਰਵਾਈ ਆ, ਬਾਹਾਂ ਦਾ ਵੀ ਵਰਕ ਦਿਖਾਉਂਦੇ ਆ ਤੁਹਾਨੂੰ। ਤੇ ਆ ਆਏਗਾ ਆਪਣੇ ਕੋਲ ਸਲੀਵਸ ਦਾ ਡਿਜ਼ਾਈਨ। ਇਹ ਹੈ ਆਪਣਾ ਸਲੀਵਸ ਦਾ ਡਿਜ਼ਾਈਨ। Thank you.